ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਰਾਜੋਕੇ, ਤਹਿਸੀਲ ਪੱਟੀ, ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਇਹ ਪਿੰਡ ਦੋਸਤੋ ਭਿੱਖੀਵਿੰਡ ਤੋਂ ਜਦੋਂ ਆਪਾਂ ਖੇਮਕਰਨ ਵਾਲੀ ਸੜਕ ਜਾਂ ਖੇਮਕਰਨ ਵਾਲਾ ਰੋਡ ਆਉਂਦੇ ਆ, ਅਮਰਕੋਟ ਅੱਡੇ ਤੋਂ ਮਹਿਮੂਦਪੁਰ, ਲਾਖਣਾ ਤੇ ਰਾਜੋਕੇ ਇਸੇ ਸੜਕ ਦੇ ਉੱਪਰ ਆ। ਅਮਰਕੋਟ ਤੋਂ ਇੱਕ ਸੜਕ ਜਿਹੜੀ ਨਿਕਲਦੀ ਆ, ਇਸੇ ਸੜਕ ਦੇ ਉੱਪਰ ਦੋਸਤੋ ਪਿੰਡ ਮਹਿਮੂਦਪੁਰ, ਲਾਖਣਾ ਤੇ ਰਾਜੋਕੇ ਪਿੰਡ ਆਉਂਦੇ ਆ। ਵੀਰ ਚਮਕੌਰ ਦੇ ਕੋਲ ਆਏ ਆ ਦੋਸਤੋ। ਇਸ ਘਰੋਂ ਪਹਿਲਾਂ ਵੀ ਆਪਾਂ ਦੋ ਵੀਡੀਓ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਏ ਆ। ਪੂਰੀ ਡਿਟੇਲ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ, ਫੁੱਲ ਇਨਫੋਰਮੇਸ਼ਨ ਆ, ਉਹ ਸਾਰੇ ਭਰਾਵਾਂ ਨੂੰ ਮਿਲ ਸਕੇ। ਅੱਜ ਜਿਹੜੇ ਪਸ਼ੂ ਆਪਾਂ ਦੋ ਦਿਖਾਉਣੇ ਆ ਤੁਹਾਨੂੰ, ਇੱਕ ਬੂਰੀ ਦਿਖਾਵਾਂਗੇ ਸ਼ੌਂਕੀ ਵੀਰਾਂ ਲਈ, ਜਿਹੜਾ ਕੋਈ ਵੀਰ ਸ਼ੌਂਕ ਰੱਖਦਾ ਬੂਰੀ ਮੱਝ ਝੋਟੀ ਖਰੀਦਣ ਦਾ। ਬੂਰੀ ਮੱਝ ਦਿਖਾਵਾਂਗੇ ਦੋਸਤੋ, ਮਗਰ ਕੱਟੀ ਆ। ਇਹ ਵਾਧੇ ਬੰਦੀ ਆ ਵੀ ਚਲੋ ਮਗਰ ਕੱਟੀ ਆ, ਕੋਈ ਵੀਰ ਅੱਗੇ ਸ਼ੌਂਕ ਨਾਲ ਬੱਚਾ ਤਿਆਰ ਕਰ ਲੂਗਾ। ਤੇ ਮੱਝ ਦੇ ਥੱਲੇ ਦੁੱਧ ਵੀ ਸੱਜਰਾਂ ਵਾਲਾ, ਬਾਕੀ ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ, ਇੱਕ ਸੱਜਰ ਸੂਈ ਆ, ਕਿੰਨਾ ਦੁੱਧ ਚੱਲਣ ਡਿਆ ਇਹਨਾਂ ਮੱਝਾਂ ਦੇ ਥੱਲੇ ਤੇ ਕੀ ਰੇਟ ਪੜਤਾ ਰਹਿਣ ਵਾਲਾ, ਪੂਰੀ ਗੱਲਬਾਤ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਵੀਰ ਹੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਜੇ? ਵਧੀਆ ਠੀਕ ਠਾਕ ਜੇ?
ਬਹੁਤ ਵਧੀਆ, ਬਹੁਤ ਵਧੀਆ ਵੀਰ ਹੀਰੇ, ਠੀਕ ਆ ਸਿਹਤਾਂ ਵੀਰੇ?
ਵਧੀਆ ਵਧੀਆ, ਠੀਕ ਠਾਕ।
ਠੀਕ ਠਾਕ ਹੈ ਜੀ। ਅੱਛਾ ਹੀਰੇ ਵੀਰ, ਪਸ਼ੂ ਅੱਜ ਆਪਣੇ ਕੋਲ ਜਿਹੜੇ ਦੋ ਵਿਕਾਊ ਆ।
ਹਾਂਜੀ ਹਾਂਜੀ। ਉਹ ਅੱਗੇ ਵੀ ਆਪਾਂ ਪਿੰਡ ਭੰਗਾਲੇ ਵੀ ਆਪਾਂ ਵੀਡੀਓ ਦੋ ਪਾਈਆਂ ਸੀ ਤੇ ਉਹਨਾਂ ਦੀ ਬਰੀਡ ਦੇ ਵਿੱਚੋਂ ਹੀ ਇਹ ਆ।
ਅੱਛਾ ਇੱਕ ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਆਪਾਂ ਕੋਈ ਇਹ ਨਹੀਂ ਆ ਕਿ ਝੂਠ ਮਾਰ ਕੇ ਡੰਗਰ ਕਿਸੇ ਨੂੰ ਦੇ ਦਾਂਗੇ ਪੈਸੇ ਬਦਲੇ, ਪਤਾ ਨਹੀਂ ਅਗਲੇ ਨੇ ਕਿਸ ਤਰ੍ਹਾਂ ਪੈਸੇ ਕਰਨੇ ਆ, ਕਿਸ ਤਰ੍ਹਾਂ ਨਹੀਂ।
ਸਹੀ ਹੈ ਜੀ।
ਜੋ ਦੁੱਧ ਆ ਜਿੰਨਾ ਉਹ ਦੱਸਾਂਗੇ ਉਹ ਨਿਕਲੂਗਾ।
ਹਾਂ,
ਥਣ ਦੇ ਵਿੱਚ ਕੋਈ ਫਾਲਟ ਹੋਊ ਉਹਦੀ ਗਾਰੰਟੀ ਹੋਊਗੀ ਆਪਣੀ ਫੁੱਲ।
ਠੀਕ ਹੈ ਵੀਰੇ।
ਹਾਂਜੀ।
ਲਓ ਦੋਸਤੋ, ਵੈਸੇ ਹੀਰੇ ਦਾ ਪਿੰਡ ਵੀਰ ਦਾ ਪੰਘਾਲਾ ਹੈ, ਤੂਤ ਪੰਘਾਲਾ ਪਿੰਡ ਬਿਲਕੁਲ ਨਾਲ ਨਾਲ ਆ। ਇਹ ਰਿਸ਼ਤੇਦਾਰੀ ਦੇ ਵਿੱਚ ਵੀਰਾਂ ਦਾ ਵੀ ਆਪਾਂ ਆਏ ਆ। ਸੋ ਸੱਜਣ ਵੀਰ ਬਾਹਰ ਸੀਗੇ ਕਿਤੇ, ਠੀਕ ਆ ਜੀ, ਵੀਰ ਚਮਕੌਰ ਹੋਣੀ ਤੇ ਵੀਰ ਹੀਰਾਂ ਦਾ ਵੀ ਆਪਾਂ ਖੁਦ ਜਿਹੜੀ ਇੰਟਰਵਿਊ ਆ, ਪੂਰੀ ਡਿਟੇਲ ਆਪਾਂ ਖੁਦ ਇਹਨਾਂ ਦੀ ਦੇ ਦਿੰਦੇ ਆ। ਤੇ ਹੀਰੇ ਵੀਰ, ਇੱਕ ਆਪਣੇ ਕੋਲ ਬੂਰੀ ਮੱਝ ਵਿਕਾਊ ਆ, ਇਹ ਤੁਸੀਂ ਦੱਸ ਰਹੇ ਸੀ ਵੀ ਉੱਚੇ ਬੱਚੇ ਦੇ ਵਿੱਚ ਆ, ਪਰ ਦੁੱਧ ਸੱਜਣਾ ਵਾਲਾ ਹੀ ਆ।
ਹਾਂਜੀ ਹਾਂਜੀ, ਉੱਚੇ ਚ ਸੱਜਰਾਂ ਵਾਲਾ ਹੀ ਹੈ।
ਠੀਕ ਆ। ਤੇ ਇੱਕ ਆਪਣੇ ਕੋਲ ਜਿਹੜੀ ਇਹ ਮੱਝ ਸੂਈ ਹੈ, ਬਿਲਕੁਲ ਝੋਟੀ ਹੈ, ਤਾਜ਼ੀ ਸੂਈ ਹੈ ਜੀ।
ਇਹ ਹਜੇ ਮੈਲੇ ਤੇ ਚੱਲਣੀ ਸੰਧੂ ਸਾਹਿਬ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆਹ ਬੱਚਾ ਹੈਗਾ, ਦਿਖਾ ਦਿਓ, ਕੱਟਾ ਮਗਰ ਆ।
ਲਓ ਦੋਸਤੋ, ਬੱਚੇ ਦੋਵੇਂ ਤੁਸੀਂ ਆ ਦੇਖ ਲਓ।
ਹਾਂਜੀ,
ਵੈਸੇ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਕੱਲੇ ਕੱਲੇ ਪਸ਼ੂ ਦੀ ਜਦੋਂ ਡਿਟੇਲ ਲਈ ਨਾਲ ਦੀ ਨਾਲ ਵੀ ਦਿਖਾ ਦਾਂਗੇ। ਇਹ ਕੱਟੀ ਆ ਬੂਰੀ ਦੇ ਮਗਰ ਬੂਰੀ ਕੱਟੀ ਆ।
ਇਹਨੂੰ
ਵੀਰੇ ਸ਼ੁਰੂਆਤ ਪਹਿਲੇ ਨੰਬਰ ਤੋਂ ਇੱਥੋਂ ਕਰ ਲਈਏ, ਬੂਰੀ ਝੋਟੀ ਤੋਂ, ਇਸ ਬੂਰੀ ਮੱਝ। ਵੀਰੇ ਇੱਕ ਤਾਂ ਇਹਦਾ ਟਾਈਮ ਦੱਸ ਦੇ ਵੀ ਕਿੰਨਾ ਕੁ ਸਮਾਂ ਹੋ ਗਿਆ ਨੂੰ ਸੂਈ ਨੂੰ।
ਇਹਨੂੰ ਸੰਧੂ ਸਾਹਿਬ ਕੋਈ ਲਾ ਲੇ 4, ਕੋਈ ਲਾ ਲੇ 5।
ਓਕੇ,
ਇਹਨੂੰ 1 ਤਰੀਕ ਨੂੰ ਮਹੀਨਾ ਹੋ ਜਾਣਾ ਟੀਕੇ ਭਰੇ ਨੂੰ।
ਅੱਛਾ ਜੀ,
ਇਹਦੀ ਆਪਣੀ ਫੁੱਲ ਗਰੰਟੀ ਜੇ ਕੋਈ ਫਿਰਨ ਦੀ।
ਹਾਂਜੀ,
ਪਹਿਲੇ ਟੀਕੇ ਤੇ ਡੰਗਰ ਆਪਣਾ ਖਲੋ ਜਾਂਦਾ, ਵਾਹਿਗੁਰੂ ਦੀ ਕਿਰਪਾ ਬਾਬੇ ਦੀਪ ਸਿੰਘ ਦੀ।
ਠੀਕ ਹੈ ਜੀ।
ਹਾਂਜੀ।
ਨਹੀਂ ਇਹ ਸੂਆ ਕਿੰਨਵਾਂ?
ਤੇ ਸੂਆ ਐਰਕੀ ਇਹਨੇ ਤੀਜੇ ਸੂਏ ਵਾਸਤੇ ਟੀਕਾ ਭਰਿਆ ਗਿਆ ਹੈ।
ਦੂਜੇ ਚ ਹੁਣ ਚੱਲ ਰਹੀ ਹੈ।
ਦੂਜੇ ਚੱਲ ਰਹੀ, ਦੂਜੇ ਸੂਏ ਵਾਸਤੇ ਕੱਟੀ ਮਗਰ ਆ।
ਹਾਂ, ਕਿੰਨਾ ਸਮਾਂ ਵੈਸੇ ਕਿੰਨਾ ਦੱਸਿਆ ਸੀ ਹੋ ਗਿਆ ਨੂੰ ਸੂਈ ਨੂੰ?
ਕੋਈ ਲਾ ਲੇ 4, ਕੋਈ ਲਾ ਲੇ 5, ਤਕਰੀਬਨ 4 4.5, 4 ਤੋਂ ਲੈ ਕੇ 5 ਮਹੀਨਿਆਂ ਦੇ ਵਿੱਚ ਵਿੱਚ ਸੂਈ ਨੂੰ ਹੋ ਗਏ ਜੇ।
ਠੀਕ ਹੈ ਜੀ। ਠੀਕ ਹੈ ਜੀ।
ਤੇ 1 ਤਰੀਕ ਨੂੰ ਇਹਨੂੰ ਮਹੀਨਾ ਪੂਰਾ ਆ ਜਾਣਾ ਟੀਕੇ ਭਰੇ ਨੂੰ।
ਠੀਕ ਹੈ ਜੀ। ਤੇ ਦੁੱਧ ਇਸ ਵਕਤ ਕਿੰਨਾ ਦੱਸਿਆ ਸਹੀ ਜਿਹੜਾ ਕਰੈਕਟ?
ਹਾਂਜੀ। ਦੁੱਧ ਵੀਰ ਜੀ ਇਹਨੂੰ ਨਾ ਟੀਕਾ ਭਰਵਾਇਆ ਸੀ ਤੇ ਮੰਨ ਕੇ ਚੱਲੋ ਦੁੱਧ ਹੈਗਾ ਸੀ ਇਹਦੇ ਥੱਲੇ 10 ਕਿੱਲੋ ਪੂਰਾ ਨੈਟ, ਤੇ ਫੀਡ ਇਹਦੀ ਬੰਦ ਕਰਤੀ ਸੀ।
ਹਾਂਜੀ। ਹਾਂਜੀ। ਹਾਂਜੀ।
ਤੇ ਹੁਣ ਇਸ ਟਾਈਮ ਜਿਹੜਾ ਗਰੰਟੀ ਵਾਲਾ ਦੁੱਧ 8 ਕਿੱਲੋ ਨੈਟ, ਕੋਈ ਥਣ ਵੱਧ ਘੱਟ ਹੋਵੇ ਉਹਦੀ ਜ਼ਿੰਮੇਵਾਰੀ ਆਪਣੀ।
ਠੀਕ ਹੈ ਜੀ। ਲਓ ਵੀ ਦੋਸਤੋ, ਠੀਕ ਆ,
ਤੇ ਮਿਲਦੀ ਸੰਧੂ ਸਾਹਿਬ ਪਹਾੜੇ ਦੇ ਜੇ।
ਪਹਾੜ ਤੇ।
ਆਹ ਖੁਰਲੀ ਆ, ਇਸ ਤਰ੍ਹਾਂ ਹੀ ਬੰਨ ਲੈਣੀ ਆ, ਗਾੜੀ ਥੋੜਾ ਵੰਡ ਸੁੱਟ ਦੋ, ਜਨਾਨੀ ਚੋਲੇ ਬੰਦਾ ਚੋਲੇ, ਕੋਈ ਔਲ ਨਹੀਂ, ਥਾਪੀ ਮਾਰ ਕੇ ਮਿੱਠੀ ਆ।
ਹਾਂਜੀ। ਹਾਂ, ਵੀ ਮਿੱਠੀ ਆ, ਭਾਵੇਂ ਬੱਚਾ ਵੀ ਬੇਸ਼ੱਕ ਮਗਰ ਚਲੋ ਹੈਗਾ,
ਬੱਚਾ ਛੱਡਣਾ ਕਿਸੇ ਨੇ ਨਾ ਛੱਡੇ,
ਉਹ ਆਉਂਦੀ ਹੈਗੀ ਆ।
ਛੱਡ ਲਓ, ਛੱਡਣਾ ਛੱਡ ਲਓ, ਉਹ ਆਉਂਦੀ ਵੀ ਹੈਗੀ ਆ, ਜੇ ਨਹੀਂ ਛੱਡਣਾ ਅਸੀਂ ਤਾਂ ਪਹਾੜੇ ਤੇ ਚੋਂਦੇ ਜੇ, ਕਿਉਂਕਿ ਬੱਚਾ ਵੱਡਾ ਹੋਇਆ ਦੰਦਾਂ ਦੇ, ਉਹ ਅਗਲੇ ਅਗਲੇ ਥਣ ਤੇ ਦੰਦੀ ਵੱਢੀ ਤਾਂ ਕਰਕੇ ਪਹਾੜੇ ਤੇ ਕਰਦੀ ਚੱਬ।
ਆਹ ਆਹ ਤੇ ਪਹਾੜੇ ਤੇ ਚੋਂਦੇ ਆ। ਹਾਂ, ਵੀ ਚੱਬਦਾ ਥਣ। ਲਓ ਵੀ ਭਰਾਵੋ, ਬਾਕੀ ਇੱਕ ਵਾਰੀ ਤੁਸੀਂ ਵਜਨ ਵਟਾ ਚੈੱਕ ਕਰੋ, ਤਿਲਾਂ ਵਾਲੀ ਬੂਰੀ ਤੇ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਆ।
ਹਾਂਜੀ ਹਾਂਜੀ
ਸੋ ਨੀਲੀ ਦਾ ਵੀ ਕਿਤੇ ਨਾ ਕਿਤੇ ਕਰੈਕਟਰ ਹੈਗੇ ਆ, ਬਾਕੀ ਤੁਸੀਂ ਵੇਖੋ, ਠੀਕ ਆ।
ਹਾਂਜੀ।
ਬੂਰੀ ਕੋਈ ਵੀਰ ਨੀਲੀ ਮੰਨ ਲਏ, ਸੂਹ ਤੇ ਨਿਸ਼ਾਨ ਚਾਰੇ ਖੁਰ ਤੋਂ ਪਏ
ਪਹਿਲੇ ਸੂਏ ਇਹ ਸੰਧੂ ਇਹਦਾ ਇੱਕ ਗੱਲ ਹੈਗੀ, ਪਹਿਲੇ ਸੂਏ ਉਹ ਕੱਟੀ ਜਿਹੋ ਜਿਹਾ ਟੀਕਾ ਭਰਾ ਦੋਗੇ ਉਹੋ ਜਿਹਾ ਦੇ ਦਿੰਦਾ, ਬਾਰ-ਬਾਰ ਕੱਟੀ ਵਿਖਾ ਦਿਓ, ਉਹ ਮੱਲੇ ਮੂੰਹ ਵਾਲੀ।
ਆ। ਬਾਹਰ ਕੱਟੀ ਹੈ ਜਿਹੜੀ ਬੱਲੇ ਮੂੰਹ ਵਾਲੀ, ਠੀਕ ਆ।
ਹਾਂਜੀ।
ਲੈ ਵੀ ਇੱਕ ਵਾਰੀ ਵੀਰ ਹੀਰੇ ਥੋੜਾ ਕੱਟੀ ਦਾ ਫੇਸ ਐਂ ਕਰਿਆ ਜੀ ਜਿਹੜੀ ਮਗਰ ਇਹਦੇ। ਲਓ ਵੀ ਭਰਾਵੋ, ਇੱਕ ਮਹੀਨਾ ਵੈਸੇ ਵੀਰਾਂ ਦਾ ਵੀ ਬਿਲਕੁਲ ਟੀਕੇ ਭਰਾਈ ਨੂੰ ਹੋ ਗਿਆ ਤੇ ਵੰਡ ਵਟਾ ਥੋੜਾ ਜਿਹਾ ਘੱਟ ਕੀਤਾ ਕਿਉਂਕਿ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਪਸ਼ੂ ਫਿਰਨ ਦੀ ਦਿੱਕਤ ਨਾ ਆਵੇ। ਤੇ ਫਿਲਹਾਲ 9-10 ਕਿਲੋ ਤਾਂ ਚੱਲ ਰਹੀ ਸੀ, ਹੁਣ ਜਿਹੜਾ 8 ਕਿਲੋ ਦੁੱਧ ਮੌਕੇ ਤੇ ਤੁਸੀਂ ਚੋ ਕੇ ਤਸੱਲੀ ਕਰ ਲਿਓ, ਠੀਕ ਆ।
ਇਹ ਜਿੱਦਣ ਗੱਭਣ ਹੋ ਗਈ ਜਿੰਨਾ ਪਾਈ ਜਾਓ ਓਨਾ ਚੋਈ ਜਾਓ।
ਤਾਂ ਦੁੱਧ ਸੱਜਰ ਦਾ ਵੈਸੇ ਕਿੰਨਾ ਕੁ ਸੀਗਾ?
ਫਿਰ ਸੱਜਰ ਦਾ ਵੀਰ ਜੀ ਕੋਈ ਝੂਠ ਮਾਰਨ ਵਾਲੀ ਗੱਲ ਨਹੀਂ ਆ, 15-16 ਨੈਟ ਦੁੱਧ।
ਅੱਛਾ ਜੀ, ਠੀਕ ਆ,
ਉਹ ਬਾਰ-ਬਾਰ ਖੜੀ ਜਾਂਦੀ ਭੈਣ, ਉਹਦੇ ਥੱਲੇ ਇਸ ਟਾਈਮ 18 ਕਿਲੋ ਤਾਜੀ ਸੂਈ, ਉਹਨੂੰ ਤਕਰੀਬਨ 15-16 ਦਿਨ ਹੋ ਗਏ ਸੂਈ ਨੂੰ ਉਹਦੇ।
ਠੀਕ ਆ ਜੀ। ਇੱਕ ਮੋਟੇ ਤੌਰ ਤੇ ਦੋਸਤੋ ਮੈਂ ਕੈਮਰਾ ਪਹਿਲਾਂ ਮਾਰ ਦਿੰਦਾ, ਇਹ ਇਹਦੀ ਸਿਸਟਰ ਹੀ ਆ, ਭੈਣ ਹੀ ਇਹਦੀ, ਇਹ ਇਹਦੀ ਭੈਣ ਹੀ ਆ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਇਹ ਵੀ ਹੁਣ 15-16 ਕਿਲੋ ਤੇ ਚੱਲ ਰਹੀ ਆ, ਠੀਕ ਆ।
ਇਹਦੇ ਥੱਲੇ ਵੀ ਇੰਨਾ। ਹਾਂਜੀ।
ਜਿਹਦੇ ਵੀਰੇ ਇੱਕ ਵਾਰੀ ਖੋਲ ਕੇ ਆਪਾਂ ਦਿਖਾ ਦਈਏ ਮਾੜਾ ਤੋੜ ਕੇ।
ਖੋਲੀ।
ਲਓ ਵੀ ਭਰਾਵੋ, ਇਹ ਮੱਝ ਬੂਰੀ ਆਪਾਂ ਤੁਹਾਨੂੰ ਦਿਖਾ ਰਹੇ ਆ, 8 ਕਿਲੋ ਇਸ ਵਕਤ ਧਾਰਾਂ ਇਹਦੇ ਥੱਲੇ ਹਾਜ਼ਰ ਆ। ਸੂਆ ਕੋਈ ਬੱਚੇ ਨੂੰ ਵੇਖ ਕੇ ਮੇਰਾ ਵੀਰ ਚੌਂ ਦਾ ਮੰਨ ਲਏ, ਪੰਜਾਂ ਦਾ ਮੰਨ ਲਏ, ਅੱਗੇ ਸਮਝ ਹੁੰਦੀ ਆ ਕਿਸੇ ਵੀਰ ਦੀ। ਮਗਰ ਕੱਟੀ ਆ।
ਬਾਕੀ ਇਹ ਗੱਲ ਹੈਗੀ ਆ, ਕੋਈ ਭੈਣ ਭਰਾ ਦਾ ਸੌਦਾ ਹੁੰਦਾ ਏ, ਇਹ ਆਪਦਾ ਫੀਡ ਫੂਡ ਘੱਟ ਪਾਉਣ, ਕਿਉਂਕਿ ਟੀਕਾ ਆਪਾਂ ਭਰਾਇਆ ਏ, ਅਗਲਾ ਜਾ ਕੇ ਫੀਡ ਵੱਧ ਪਾ ਦੇ, ਬੋਲ ਪਵੇ ਤੇ ਫਿਰ ਕਹਿ ਨਹੀਂ ਸਕਦੇ ਕੁਝ, ਕਿਉਂਕਿ ਆਪਾਂ ਫੀਡ ਇਹਦੀ ਬੰਦ ਕੀਤੀ, ਪੱਠਿਆਂ ਤੇ ਚੋਂਦੇ ਆ ਆਪਾਂ, ਪੱਠਿਆਂ ਕੱਲਿਆਂ ਤੇ ਹੀ।
ਹਾਂਜੀ ਹਾਂਜੀ। ਹਾਂ ਹਾਂ, ਨਹੀਂ ਨਹੀਂ, ਉਹ ਥੋੜਾ ਜਿਹਾ ਬੰਦਾ ਮਹੀਨਾ ਕੁ ਹੋਰ। ਅੱਛਾ ਅੱਛਾ ਹੀਰੇ ਵੀਰ, ਬਾਕੀ ਚੋਣ ਚਾਣ ਕਿੱਦਾਂ ਵੀਰੇ?
ਓਕੇ ਸਾਰੀਆਂ ਐ, ਮੈਂ ਨਾ ਧਾਰ ਦਾ ਵੀ ਕੋਈ ਵੱਧ ਘੱਟ ਹੋਊਗੀ ਤੇ ਉਹਦੀ ਜ਼ਿੰਮੇਵਾਰੀ ਆਪਣੀ ਹੋਊਗੀ ਫੁੱਲ।
ਲਓ ਦੋਸਤੋ, ਪਹਿਲਾਂ ਵੀ ਵੀਰ ਨੇ ਆਪਣੇ ਘਰੋਂ ਪਸ਼ੂ ਸੇਲ ਕੀਤੇ ਸੀਗੇ, ਬਹੁਤ ਚੰਗੇ ਚੰਗੇ ਪਸ਼ੂ ਸੇਲ ਕਰਦਾ ਰਿਹਾ ਭੰਗਾਲੇ ਤੋਂ, ਤੇ ਉਹਦੇ ਵਿੱਚ ਵੀ ਵੀਰ ਜਿੰਨਾ ਕਹਿ ਦਿੰਦਾ ਰਿਹਾ ਤੇ ਅੱਗੋਂ ਗਾਹਕ ਦੱਸਦੇ ਰਹੇ ਵੀ ਜੇ 15-16 ਸਰੀ ਕਹੀ ਆ ਤੇ ਵਾਕਿਆ 15-16 ਕਿਲੋ ਦੁੱਧ ਚਵਾਇਆ। ਆਪਦੇ ਘਰੋਂ ਵੀ ਇਹਨਾਂ ਨੇ ਇੱਕ ਬਹੁਤ ਵੱਡੀ ਜਿਹੜੀ ਬੂਰੀ ਮੱਝ ਸੇਲ ਕੀਤੀ ਸੀ, ਮੈਨੂੰ ਲੱਗਦਾ ਰਵਾ ਵੀ ਉਹਦੇ ਚ ਹੀ ਆ।
ਹਾਂਜੀ, ਉਹਦੇ ਚ।
ਠੀਕ ਹੈ ਜੀ।
ਹੀਰੇ ਵੀਰ, ਬਾਕੀ ਧਾਰਾਂ ਦੇ ਵਿੱਚ ਕੋਈ ਬਾਤ ਘੱਟ ਨਹੀਂ, ਮਾੜਾ ਜਿਹਾ ਜਿਵੇਂ ਸਾਈਡ ਮਾੜਾ ਚੁੱਕਦੀ ਹੈ।
ਮੈਂ ਨਾ ਵੀਰ ਜੀ, ਉਹ ਤੁਹਾਡੇ ਸਾਹਮਣੇ ਹੁਣ ਬੱਚਾ ਪੈ ਗਿਆ ਥੱਲੇ ਤੇ ਬਾਕੀ ਫੁੱਲ ਗਰੰਟੀ ਹੋਊਗੀ, ਥਣ ਵੱਧ ਘੱਟ ਹੋਊਗਾ ਤੇ ਥਣਾਂ ਦੀ ਫੁੱਲ ਗਰੰਟੀ ਹੋਊਗੀ ਸੰਧੂ ਸਾਹਿਬ।
ਹਾਂਜੀ, ਠੀਕ ਹੈ ਜੀ।
ਦੁੱਧ ਤਾਂ ਅਗਲੇ ਪਾਏ ਦਾ, ਜੇ ਕੋਈ ਜਾ ਕੇ ਪਾਊਗਾ ਤੇ ਦੁੱਧ ਚੋਲੂ, ਜੇ ਜਾ ਕੇ ਬੰਨ ਧਰੇਕ ਥੱਲੇ ਦਿੱਤੀ ਤੇ ਫਿਰ ਥੋੜਾ ਦੁੱਧ ਦੇਣਾ ਇਹਨੇ, ਕਿਉਂਕਿ ਸੇਵਾ ਏ
ਹਾਂ, ਲਓ ਵੀ ਅੱਖਾਂ ਦੇ ਵਿੱਚ ਜਵਾਬ ਆ ਦੋਸਤੋ, ਤੇ ਬੂਰੀ ਨੀਲੀ ਦੇ ਵਿੱਚ ਮੰਨ ਕੇ ਮੇਰਾ ਵੀਰ ਸੌਦਾ ਕਰ ਲਿਓ।
ਬਣਦੇ
ਰੱਤੀ ਬੂਰੀ ਆ, ਨਾਲ ਤਿਲ ਪ੍ਰੋਪਰ ਤੁਸੀਂ ਵੇਖੋਗੇ ਬਾਡੀ ਦੇ ਉੱਪਰ। ਇੱਕ ਅਹਿਮ ਗੱਲ ਹੈਗੀ ਵੀ ਵਜਨ ਵੱਟਾ ਪੂਰਾ, ਇਹ ਨਹੀਂ ਹੈਗਾਗਾ ਵੀ ਲਸੇਰੀ ਆ, ਠੀਕ ਆ ਜੀ, ਹੱਡ ਰੋਲਣ ਡਏ ਪਸ਼ੂ ਦੇ, ਵੀ ਲੱਸੀ ਨਹੀਂ ਹੈਗੀ ਕਿ ਬਿਲਕੁਲ ਸੋਹਣੀ ਹਾਈਟ ਕੱਦ ਵਿੱਚ ਆ, ਪੂਰੀ ਰਾਜੀ ਆ।
ਵੱਡੀਆਂ ਹੀ ਪੈਂਦੀ ਆ।
ਜਿੰਨੀ ਵੀ ਆ ਕੋਈ ਸਾਂਭ ਸੰਭਾਲ ਚੰਗੀ ਕਰ ਲੂਗਾ, ਨਿਕਲ ਆਉਂਦੀ ਆ। ਉਹ ਆਪਾਂ ਹਮੇਸ਼ਾ ਕਹਿੰਦੇ ਵੀ ਜਦੋਂ ਤੱਕ ਪਸ਼ੂ ਚੈੱਕ ਪਾਸ ਵਿੱਚ ਨਹੀਂ ਆਉਂਦਾ, ਉਹ ਕਿਸੇ ਵੀਰ ਦਾ ਇਲਾਕਾ 'ਚ ਨਿਕਲ ਆਉਂਦੀ ਆ। ਮਗਰ ਕੱਟੀ ਆ। ਹੀਰੇ ਦਾ ਮੁੱਲ ਮੇਰਾ ਵੀਰ ਦੱਸ ਦੇ ਵੀ ਆਪਾਂ ਲੈ ਦੇ ਕੀ ਕਰਦੇ ਆ।
ਮੁੱਲ ਸੰਧੂ ਸਾਹਿਬ ਤੁਸੀਂ ਬਣਾਉਂਦੇ ਰਹਿੰਦੇ ਵੀਡੀਓ, ਤੁਸੀਂ ਦੱਸ ਦਿਓ ਕਿੰਨੇ ਦੀ ਆ।
ਹਾਂ ਚਲੋ ਤੁਹਾਡੀ ਸ਼ੈ ਆ, ਪਹਿਲਾਂ ਤਾਂ ਭਰਾ ਦੀ ਸ਼ੈ ਆ ਵੀ ਪਹਿਲਾਂ ਭਰਾ ਕਰਦੇ ਮੁੱਲ, ਪਰ ਮੈਂ ਕਰਾ ਦੂੰਗਾ ਵੀ ਛੋੜ ਕਿੱਥੋਂ ਤੱਕ ਆਪਾਂ ਦੇ ਲਿਆ ਕਰਨੀ ਕਰਾਉਣੀ ਆਪਣੇ ਵੀਰਾਂ ਨੂੰ।
ਮੈਂ ਵੀ ਚੰਗੀ ਆ ਹੈਂ। ਆਪਾਂ ਮੰਗ ਲਈਏ 85,000।
ਅੱਛਾ ਜੀ, ਜਾਇਜ਼ ਜੀ ਗੱਲ ਕਰੀਏ, ਬੇਸ਼ੱਕ ਅਜੇ ਤਾਂ ਮੰਨ ਲਾ ਵੀ ਗੱਭਣ ਵੀ ਠਹਿਰੀ ਹੁੰਦੀ ਫਿਰ ਚਲੋ ਹੋਰ ਆਪਾਂ ਕਰ ਲੈਂਦੇ।
ਆਪ ਇੰਨੀ ਆਪਣੀ, ਚਲੋ ਆਪਾਂ ਇਹ ਨਹੀਂ ਕਹਿੰਦੇ, ਬਾਬੇ ਦੀਪ ਸਿੰਘ ਦੀ ਕਿਰਪਾ ਏ, ਡੰਗਰ ਆਪਣਾ ਫੇਰ ਨਹੀਂ ਖਾਂਦਾ।
ਹਾਂ ਠੀਕ ਹੈ ਵੀਰੇ।
ਡੰਗਰ ਸੱਚ ਦੱਸ ਕੇ ਦੇਣਾ, ਅਗਲੇ ਨੇ ਪਤਾ ਨਹੀਂ ਪੈਸੇ ਕਿੱਦਾਂ ਕਰਨੇ ਕਿੱਦਾਂ ਨਹੀਂ ਕਰਨੇ, ਠੀਕ ਨਹੀਂ?
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਿਉਂਕਿ ਆਪਾਂ ਝੂਠ ਮਾਰ ਕੇ ਦੇ ਦਈਏ, ਬਾਅਦ ਚ ਤੁਹਾਨੂੰ ਫੋਨ ਲਾਉਣਗੇ ਯਾਰ ਉਹ ਵੀਡੀਓ ਬਣਾਈ ਤੁਸੀਂ ਝੂਠ ਮਾਰ ਕੇ ਡੰਗਰ ਦੇਤਾ ਏ। ਚੋਣੀ ਚੋਣ ਥਣਾਂ ਦੇ ਵਿੱਚ ਕੋਈ ਫਾਲਟ ਹੋਊ, ਉਹਦੀ ਜ਼ਿੰਮੇਵਾਰੀ ਆਪਣੀ ਆ।
ਨਹੀਂ ਨਹੀਂ, ਕਾਹਨੂੰ ਕਾਹਨੂੰ ਵੀਰੇ। ਅੱਛਾ ਹਾਂ ਨਾ ਜੀ, ਦੱਸ ਦੇ ਕਿੱਥੋਂ।
ਆਪਾਂ ਇੱਕ ਸੰਧੂ ਸਾਹਿਬ ਇੱਕ ਗੱਲ ਹੋਰ ਕਹਿ ਦਿੰਦੇ ਆ, ਜੇ ਕਿਸੇ ਨੇ ਕੱਟੀ ਨਾਲ ਖੜਨੀ ਹੋਊਗੀ ਨਾ
ਹਾਂ ਹਾਂ ਹਾਂ।
ਤੇ ਠੀਕ ਆ, ਜੇ ਨਾ ਕਿਸੇ ਨੇ ਖੜਨੀ ਹੋਊਗੀ, ਜਿੰਨਾ ਮੁੱਲ ਹੋ ਜਾਊਗਾ ਉਹਦੇ ਵਿੱਚ ਆਪਾਂ 5-6 ਹਜ਼ਾਰ ਦੀ ਕੱਟੀ ਰੱਖ ਲਾਂਗੇ।
ਤੇ ਮਾਈਨਸ ਹੋ ਜਾਊਗਾ।
ਹਾਂਜੀ, ਮਾਈਨਸ ਹੋ ਜਾਊਗਾ ਮੁੱਲ ਤੋਂ, ਮੁੱਲ ਜਿੰਨਾ ਹੋ ਜਾਊਗਾ ਆਪਣਾ, ਮੰਨ ਕੇ ਚੱਲੋ ਜਿੰਨੇ ਦੀ ਵੀ ਆਪਾਂ ਮੁੱਲ ਤੇ ਟੋਕਲੀ ਮੈਂ, ਉਹਦੇ 'ਚ ਆਪਾਂ 5-6 ਹਜ਼ਾਰ ਦੀ ਕੱਟੀ ਪੇਟੇ ਪਾ ਲਾਂਗੇ, ਕੱਟੀ ਰੱਖ ਲਾਂਗੇ।
ਹਾਂ ਹਾਂ, ਠੀਕ ਆ, ਠੀਕ। ਲਓ ਵੀ ਦੋਸਤੋ, 8 ਕਿਲੋ ਦੁੱਧ ਆ ਵੀਰਾਂ ਦਾ ਵੀ ਜੇਕਰ ਕੱਟੀ ਕੋਈ ਨਾਲ ਲੈ ਕੇ ਜਾਣਾ ਚਾਹੂਗਾ, 85,000 ਡਿਮਾਂਡ ਕੀਤੀ ਆ ਵੀ ਤੁਸੀਂ ਸੌਦਾ ਕਰ ਲਿਓ, ਪਤਾ ਨਹੀਂ ਤੁਹਾਡਾ ਕਿੱਥੇ ਕਿ ਜਿਹੜਾ ਦਾ ਤਾਲਮੇਲ ਬਹਿ ਜਾਣਾ ਕਿਸੇ ਵੀਰ ਦਾ, ਉਹਦੇ ਚੋਂ 5, 6, 7,000 ਤੱਕ ਵੀ ਲੈਸ ਹੋ ਜਾਊਗੀ ਜਿਹੜਾ ਕੋਈ ਵੀਰ ਕੱਟੀ ਛੱਡ ਜਾਊਗਾ।
ਹਾਂਜੀ, ਕਰ ਦਾਂਗੇ ਫੁੱਲ ਮਾਨਦਾਨ ਕਰਾਂਗੇ, ਫੁੱਲ ਮਾਨਦਾਨ ਹੋਊਗਾ।
ਕੱਟੀ ਲੈ ਕੇ ਜਾਓਗੇ ਆ ਫੁੱਲ ਹੀ ਕਰਿਆ ਜੇ ਮੇਰਾ ਵੀਰ ਹੈ।
ਹਾਂਜੀ, ਫੁੱਲ ਹੋਊਗਾ ਜੀ।
ਤਾਂ ਜੋੜੀ ਜਿਹੜੀ ਦੋਸਤੋ ਇਹ ਵਿਕਾਊ ਆ।
ਇਹ ਨਹੀਂ ਹੈ ਕਿ ਆਪਾਂ 85 ਮੰਗ ਲਿਆ ਤੇ 85 ਤੇ ਬੈਠੇ ਰਵਾਂਗੇ ਆਪਾਂ ਮੱਝ, ਠੀਕ ਨਹੀਂ?
ਆਹਾ ਹਾ, ਨਹੀਂ ਬਿਲਕੁਲ ਜੀ ਬਿਲਕੁਲ, ਕਾਹਨੂੰ ਆਪਣੇ ਵਰਗੇ ਕਿਸਾਨ ਫਾਰਮਰ ਵੀਰ ਆਪਣੇ ਭਰਾ ਨੇ ਸਾਰੇ।
ਹਾਂਜੀ ਹਾਂਜੀ, ਕਿਉਂਕਿ ਜਿੰਨੇ ਬਰੀਡ ਤੇ ਖੜਨੀ ਆ, ਆਪਾਂ ਇਹ ਕਹਿੰਦੇ ਆ ਕਿ ਜਿਹੋ ਜਿਹਾ ਟੀਕਾ ਭਰਾ ਦੋਗੇ ਉਹੋ ਜਿਹਾ ਬਾਹਰ ਕੱਟੀ ਖੜੀ ਆ, ਉਹਦੀ ਵੀ ਮਾੜੀ ਜਿਹੀ ਝਲਕ ਮਰਾ ਦਿਓ ਭਾਵੇਂ, ਤੇ ਜਿਹੋ ਜਿਹਾ ਟੀਕਾ ਭਰਾ ਦੋਗੇ ਉਹੋ ਜਿਹਾ ਬੱਚਾ ਦਿੰਦੀ ਆ।
ਹਾਂ ਹਾਂਜੀ ਹਾਂਜੀ, ਆ ਦਿਖਾ ਦਾਂਗੇ ਵੀਰ। ਠੀਕ ਆ, ਲੈ ਵੀ ਥੋੜਾ ਜਿਹਾ ਵੀਰ ਆਪਾਂ ਬਸ ਬਸ ਕੋਈ ਗੱਲ ਨਹੀਂ ਵੀਰੇ।
ਹਾਂਜੀ, ਜੇ ਤੋਰਨੀ ਹੋਰ ਤੋਰ ਦਿੰਨੇ ਆ
ਲਓ ਵੀ ਭਰਾਵੋ, ਆ ਜਿਹੜਾ ਤੁਸੀਂ ਥਣ ਲੇਵਾ ਦੇਖ ਲਓ, ਠੀਕ ਆ ਜੀ। ਸੋ 8 ਕਿਲੋ ਦੁੱਧ ਇਸ ਵਕਤ। ਬਾਕੀ ਵੀਰੇ ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇੱਧਰ ਝੋਟੀ ਖੜੀ ਵੀਰ, ਇਹਦੀ ਵੀ ਡਿਟੇਲ ਦੇ ਦਈਏ।
ਪਤਾ।
ਸੂਆ ਕਿੰਨਵਾਂ ਸੂਈ ਆ?
ਇਹ ਸੰਧੂ ਸਾਹਿਬ ਐਰਕੀ ਦੂਜੇ ਸੂਏ ਸੂਈ ਜੇ।
ਦੂਜਾ ਸੂਆ। ਦਿਨ ਕਿੰਨੇ ਹੋ ਗਏ ਆ?
ਹਾਂਜੀ, ਇਹਨੂੰ ਦਿਨ ਤਕਰੀਬਨ 8 ਲਾ ਲੇ ਕੋਈ 9 ਲਾ ਲੇ, ਹਜੇ ਮੈਲੇ ਤੇ ਚੱਲਣਾ ਹਜੇ ਇਹਨੇ।
ਠੀਕ ਆ ਜੀ।
ਹਾਂਜੀ।
ਲਓ ਵੀ ਦੋਸਤੋ, 8-9 ਦਿਨਾਂ ਮਗਰ ਕੱਟੀ ਇਹਦੇ।
ਕੱਟਾ ਕੱਟਾ ਸੰਧੂ ਸਾਹਿਬ।
ਲਓ ਵੀ ਮਗਰ ਕੱਟਾ, ਇੱਕ ਵਾਰੀ ਬੱਚਾ ਤੁਸੀਂ ਦੇਖ ਲਓ। ਕੋਈ 8-9 ਕੁ ਦਿਨਾਂ ਦਾ ਹਜੇ ਸਮਾਂ ਹੋਇਆ, ਮੈਲੇ ਤੋਂ ਸਟਾਰਟ ਹੋਣਾ, ਜਿੱਦਾਂ ਸਾਰੇ ਵੀਰ ਜਾਣਦੇ ਆ। ਉਹ 10ਵੀਂ 13ਵੀਂ, 10ਵੀਂ 12ਵੀਂ 13 ਦਿਨੀ ਪਸ਼ੂ ਮੈਲੇ ਤੋਂ ਸਟਾਰਟ ਹੁੰਦਾ। ਤੇ ਆਹ ਮਗਰ ਕੱਟਾ ਮੇਲ ਕਾਫ ਆ, ਠੀਕ ਆ ਜੀ। ਤੇ ਦੁੱਧ ਹੀਰੇ ਦੇ ਥੱਲੇ ਜਿਹੜਾ ਕਰੈਕਟ ਕਿੰਨਾ ਕੁ ਆਪਾਂ ਚਵਾ ਦਾਂਗੇ?
ਸੰਧੂ ਸਾਹਿਬ, ਇਹਦੇ ਥੱਲੇ ਦੁੱਧ ਹੈਗਾ 10 ਕਿੱਲੋ, ਪਰ ਆਪਾਂ ਦੱਸਾਂਗੇ 9 ਕਿੱਲੋ, ਕੋਈ ਮੰਨ ਕੇ ਚੱਲੇ 8 ਤੋਂ ਬਾਹਰ ਗਿਣੇ, ਕਿਉਂਕਿ ਘੱਟ ਹੀ ਦੱਸਾਂਗੇ, ਜੇ ਕੋਈ ਚੋਊਗਾ ਤੇ ਅਗਲੇ ਦਾ ਮਨ ਵੀ ਖੁਸ਼ ਹੋਊਗਾ।
ਹਾਂਜੀ, ਠੀਕ ਹੈ ਜੀ।
ਇਹ ਨਾ ਕੋਈ ਸਮਝੇ ਕਿ ਚੱਡੇ ਦੀ ਟੈਟ ਆ, ਦੁੱਧ ਵਾਲੀ ਮੈਂ ਆ।
ਆਹ ਉਹ ਵੀ ਵੈਸੇ ਨਿੱਗਰ ਲੇਵੇ ਤੇ ਆ।
ਹਾਂਜੀ,
ਕਿੰਨਾ ਦੁੱਧ ਦੱਸਿਆ ਜੀ?
ਦੁੱਧ ਹੈਗਾ 10 ਕਿੱਲੋ ਆ, ਬਾਕੀ ਆਪਾਂ 8 ਕਿੱਲੋ ਦੀ ਗਾਰੰਟੀ ਦੇਵਾਂਗੇ ਮੈਂ ਦੀ, ਜੇ ਕਿਸੇ ਨੇ ਇਸ ਤਰ੍ਹਾਂ ਮੰਗਾਉਣੀ ਆ ਤੇ।
ਹਾਂ, 8 ਕਿਲੋ ਦੀ। ਲਓ ਜੀ, ਸੋ 8 ਕਿਲੋ ਦੀ ਵੀਰਾਂ ਦਾ ਵੀ ਗਾਰੰਟੀ ਦਵਾਂਗੇ ਬੇਸ਼ੱਕ ਦੁੱਧ ਦੋਸਤੋ।
ਹਾਂਜੀ, ਜੇ ਕੋਈ ਘਰੇ ਆਊਗਾ ਤੇ ਘਰੇ ਆਣ ਕੇ ਚਵਾ ਦਾਂਗੇ।
ਠੀਕ ਹੈ ਜੀ, ਠੀਕ ਆ। ਸੋ ਕਸਮੇ ਲੇਵੇ ਦੇ ਵਿੱਚ ਆ। ਕਿਤੇ ਨਾ ਕਿਤੇ ਕਈ ਪਸ਼ੂ ਦੋਸਤੋ ਜੱਜਮੈਂਟ ਘੱਟ ਕਰਾਉਂਦੇ ਆ। ਵੈਸੇ ਬਹੁਤੇ ਵੀਰ ਆ ਪਸ਼ੂ ਪਾਲਕ ਵੀਰ, ਉਹਨਾਂ ਨੇ ਆਪਦੇ ਘਰੇ ਪਸ਼ੂ ਰੱਖਿਆ, ਵੇਖਦੇ ਵੀ ਹੋਣਗੇ। ਕਈ ਵਾਰ ਪਸ਼ੂ ਥੱਲਿਓਂ ਲੇਵਾ ਘੱਟ ਵਿਖਾਉਂਦੇ ਆ, ਜੱਜਮੈਂਟ ਘੱਟ ਕਰਾਉਂਦੇ ਆ, ਪਰ ਦੁੱਧ ਕਿਹੜਾ ਉਮੀਦ ਤੋਂ ਜ਼ਿਆਦਾ ਹੁੰਦਾ। 8 ਕਿਲੋ ਮੰਨ ਕੇ ਤੁਸੀਂ ਸੌਦਾ ਕਰ ਲਿਓ। ਝੋਟੀ ਦੂਜਾ ਸੂਆ ਸੂਈ ਆ, 8 ਦਿਨਾਂ ਦਾ ਸਮਾਂ ਹੋਇਆ, ਮਗਰ ਦੇ ਕੱਟਾ ਮੇਲ ਕਾਫ ਆ। ਲਿਆਓ ਖੋਲ ਕੇ ਵੀ ਤੋੜ ਕੇ ਦਿਖਾ ਦਿਓ ਵੀਰ। ਕੱਦ ਕੁੱਦ ਵੱਡਾ, ਠੀਕ ਆ ਜੀ। ਕੋਈ ਦੂਰੋਂ ਨੇੜਿਓਂ ਮੇਰਾ ਵੀਰ ਆਉਂਦਾ।
ਕਈ ਵਾਰੀ ਆ ਓਪਰੇ ਡੰਗਰ, ਓਪਰਾ ਬੰਦੇ ਤੋਂ ਡਰਦਾ ਵੀ ਆ ਡੰਗਰ, ਕਿਉਂਕਿ ਉਹ ਇਹ ਆ ਬੋਲਦੇ ਨਹੀਂ ਆਂਦਾ, ਮੈਨੂੰ ਸੰਗ ਲੱਗਦੀ ਆ, ਤੇ ਤਾਂ ਕਰਕੇ ਆਪਾਂ ਨੂੰ ਬੋਲਣਾ ਪੈ ਜਾਂਦਾ ਹੈ।
ਹਾਂਜੀ, ਅੱਛਾ ਜੀ, ਅੱਛਾ ਜੀ,
ਬਾਕੀ ਜੋ ਵੀ ਆਪਾਂ ਜਿੰਨੀਆਂ ਵੀ ਗਰੰਟੀਆਂ ਦਿੱਤੀਆਂ ਉਹਨਾਂ ਦੀ ਫੁੱਲ ਗਰੰਟੀ ਆਪਣੀ ਡੰਗਰ ਦੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਅਸਲ 'ਚ ਸਵਾਦ ਹੀਰੇ ਫੇਰ ਹੀ ਆਉਂਦਾ, ਜੋ ਦੱਸਿਆ ਉਹ ਨਿਕਲੇ ਅੱਗੇ।
ਹਾਂਜੀ ਹਾਂਜੀ, ਅੱਗੇ ਵੀ ਆਪਾਂ ਸੰਧੂ ਸਾਹਿਬ ਆਪਾਂ ਤੁਹਾਡੇ ਚੈਨਲ ਤੇ 4 ਡੰਗਰ ਵੇਚੇ, ਆਪਾਂ ਨੂੰ ਕੋਈ ਲਾਮਾ ਨਹੀਂ ਆਇਆ ਅੱਜ ਤੱਕ।
ਹਾਂਜੀ ਹਾਂਜੀ, ਲੰਬਾ ਤੋਰ ਦਿਓ ਜੀ ਵੀਰ, ਲੰਮਾ ਤੋਰ ਦਿਓ ਜੀ। ਇੱਕ ਸਾਰ ਲੇਵਾ, ਲੇਵਟੀ ਦੋਸਤੋ ਵੈਸੇ ਬਖਾਲਾ ਬਖੂਲਾ ਬਿਲਕੁਲ ਪੱਧਰ ਆ, ਠੀਕ ਆ। ਤੇ ਝੋਟੀ ਕੱਦ ਕੁੱਦ ਦੀ ਚੰਗੀ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਵੇਲ ਵੂਲ ਵੀ ਸਪੈਸ਼ਲ ਆ। 8 ਕਿਲੋ ਦੁੱਧ ਅੱਗੇ ਮੇਰਾ ਵੀਰ ਬਿਲਕੁਲ ਸੱਜਰ ਤਾਜੀ ਸੂਈ ਆ, ਕਿਉਂਕਿ ਚੰਗੀ ਸੇਵਾ ਕਰ ਲੂਗਾ ਤੇ ਦੁੱਧੋਂ ਵਧੂਗੀ, ਠੀਕ ਆ। ਫਿਲਹਾਲ ਉਹ ਸੇਵਾ ਤੇ ਡਿਪੈਂਡ ਆ, ਪਤਾ ਨਹੀਂ ਕਿਸੇ ਵੀਰ ਨੇ ਕਿੰਨਾ ਕੁ ਦੁੱਧ ਚੋ ਲੈਣਾ, ਉਹ ਸੇਵਾ ਤੇ ਡਿਪੈਂਡ, ਠੀਕ ਆ ਜੀ।
ਲੈ ਜਾਗਾ।
ਲੈ ਵੀ ਹੀਰੇ ਵੀਰ, ਇੱਕ ਤਾਂ ਇਹਦੀ ਡਿਮਾਂਡ ਦੱਸ ਦੇ ਮੇਰਾ ਵੀਰ, ਸਹੀ ਸਹੀ ਆਪਾਂ ਦੇਣੀ ਕਿੰਨੇ ਦੀ ਆ? ਬਾਕੀ ਆਪਾਂ ਕਰਾ 85 ਕਰ ਲੈ, ਕਰਨ ਨੂੰ 95 ਵੀ ਕਰ ਸਕਦੇ ਆ, ਪਰ ਆਪਾਂ ਲੈ ਦੇ ਜੀ ਇਹ ਗੱਲ ਕਰੀਏ ਵੀ ਆਪਣੇ ਭੈਣ ਭਰਾ ਇਹ ਨਾ ਕਹਿਣ ਵੀ ਉਹਦੇ 100-200 ਰੁਪਈਆ।
ਇਹਦਾ 85 ਕਰ ਲਈਏ ਮੁੱਲ।
ਅਸਲ 'ਚ ਵੀਰ ਕਹਿੰਦੇ ਆ ਵੀ 100-200 ਵੀਰ ਦੀ ਰੁਪਈਆ ਛੋਟ ਹੀ ਛੱਡਿਆ ਕਰੋ, ਵੀ ਉੱਥੇ ਇੱਕ ਗੱਲ ਕਰਿਆ ਕਰੋ।
ਇਹਦਾ ਨਾ ਸੰਧੂ ਸਾਹਿਬ ਆ 75,000 ਦੇ ਵਿੱਚੋਂ ਮਾਣ ਤਾਨ ਥੋੜਾ ਬਾਲਾ ਹੋਣਾ ਜੇ, ਜੇ ਐਂਡ ਹੀ ਪੁੱਛਦੇ ਜੇ।
75 ਚੋਂ, ਠੀਕ ਆ ਵੀਰੇ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਮੈਂ ਜ਼ਿਆਦਾ ਨਹੀਂ ਤੇ ਜਦੋਂ ਮੈਲੇ ਤੇ ਚੱਲ ਗਈ ਤੇ 12-13 ਕਿੱਲੋ ਦੁੱਧ ਦਿੰਦੀ ਰਹੀ।
ਇਹ ਤਾਂ ਹੋਈ ਨਾ ਗੱਲ ਵੀ ਇੱਕ ਰਾਹ ਸਿਰ ਦੀ ਗੱਲ ਹੋ ਜਾਂਦੀ ਹੈ, ਠੀਕ ਹੈ ਜੀ।
ਪਹਿਲੇ ਸੂਏ ਨੇ 12 ਕਿੱਲੋ ਦੁੱਧ ਕੱਢਿਆ।
ਠੀਕ ਹੈ ਵੀਰੇ।
ਹਾਂਜੀ
ਲਓ ਵੀ ਭਰਾਵੋ, 75,000 ਯੈਸ ਨੋ ਆ, ਉਹਦੇ ਚੋਂ ਛੋਟ ਛੱਪਾ ਹੋ ਜਾਊਗਾ, ਠੀਕ ਹੈ ਜੀ।
ਹਾਂਜੀ, ਛੋੜ ਛੱਪਾ ਕਰਾਂਗੇ, ਮਾਣ ਆ ਕਰਾਂਗੇ ਅਗਲੇ ਦਾ, ਆਏ ਗਏ ਦਾ।
ਬਿਲਕੁਲ ਜੀ।
ਤੇ ਇਹ ਜਿਹੜੀ ਦੋਸਤੋ ਝੋਟੀ ਆ ਸੈਕੰਡ ਟਾਈਮਰ, ਦੂਜਾ ਸੂਆ ਸੂਈ, ਠੀਕ ਆ। ਸੋ ਮਗਰ ਇਹਦੇ ਕਟਾ, ਬਾਕੀ ਪੂਰਾ ਵੇਰਵਾ ਤੁਹਾਨੂੰ ਮਿਲ ਹੀ ਗਿਆ। ਇਹ ਅੱਜ ਦੋ ਨਾਗੇ, ਠੀਕ ਆ ਜੀ।
ਬਾਕੀ ਇੰਨਾ ਕਿ ਬੂਰਾ ਡੰਗਰ ਤੁਹਾਨੂੰ ਪਤਾ 10 ਪਿੰਡ ਫਿਰ ਲਈਏ ਤਾਂ ਨਹੀਂ ਲੱਭਦਾ ਹੈਂ।
ਹਾਂ ਨਹੀਂ ਚੰਗੇ ਪਸ਼ੂ ਚੰਗੇ ਆ ਵੀਰੇ।
ਬਾਕੀ ਜੇ ਕਿਸੇ ਨੇ ਕੱਟੀ ਖੜਨੀ ਹੋਊਗੀ ਪਹਾੜੇ ਤੇ ਮਿਲਦੀ ਆ, ਆਪਾਂ ਬੱਚਾ ਨਹੀਂ ਜੇ ਛੱਡਦੇ।
ਹਾਂ ਬਾਕੀ ਕੋਈ ਕਿਸੇ
ਬਾਕੀ ਆ ਵੀ ਮੈਂ ਆਪਣੇ ਜਿੰਨੇ ਪਸ਼ੂ ਆ ਨਾ, ਜਿੱਦਣ ਆ ਪੱਠੇ ਖਾਣ ਦਾ ਵੀ ਫਲ ਇਹਨਾਂ ਥੱਲੇ ਵੀ ਨਹੀਂ ਬੱਚੇ ਛੱਡਣੇ, ਕਿਉਂਕਿ
ਇਹ ਉਹ ਪਿੰਡ ਆ ਰਾਜੋਕੇ, ਜਿੱਥੋਂ ਮੈਨੂੰ ਤਾਂ ਵੀ ਸਾਰੇ ਪਾਸੇ ਵੀਡੀਓ ਪਾ ਲਈਏ, ਕਹਿ ਦੇਣਗੇ ਰਾਜੋਕੇ ਤੋਂ ਆਈ ਆ, ਇਹ ਲਾਖ ਨਹੀਂ ਤੇ ਅਸਲ ਭੂਰਿਆਂ ਚੋਂ ਆਈ ਆ।
ਰਾਜ ਆਸਲ ਭੂਰੇ ਵੀ ਨਾਲ ਹੀ ਆ। ਤੇ ਮੰਨ ਕੇ ਚਲੋ ਆਪਾਂ ਨੂੰ ਇੱਥੋਂ ਫਿਰੋਜ਼ਪੁਰ ਤਕਰੀਬਨ ਹੈਗਾ ਜੇ ਕੋਈ 60 ਕਿਲੋ ਮੰਨ ਕੇ ਚੱਲੋ ਨਵੇਂ, ਹਾਂਜੀ ਕੋਟ ਬੁੱਢੇ ਥਾਣੀ।
ਹਾਂ ਵੀ ਨਵੇਂ ਪੁਲਿਸ ਵਾਲੀ ਕੋਟ ਬੁੱਢੇ ਵਾਲਾ। ਹਾਂ
ਤੇ ਜੇ ਅੰਮ੍ਰਿਤਸਰ ਦੀ ਗੱਲ ਕਰੀਏ ਉਹ ਵੀ ਆਪਾਂ ਨੂੰ 60 ਕਿਲੋਮੀਟਰ ਆ।
ਤਾਂ ਇੱਕ ਪਾਸੇ ਬਾਰਡਰ ਨੇੜੇ ਲੱਗ ਜਾਂਦਾ,
ਤੇ ਬਾਰਡਰ ਨੇੜੇ, ਬਾਰਡਰ ਦੇ ਉੱਤੇ ਬੈਠੇ ਆ ਤੇ।
ਬਾਰਡਰ ਦੇ ਘੇਰਿਆਂ 'ਚ ਪਿੰਡ ਆ ਗਿਆ।
ਹਾਂਜੀ ਹਾਂਜੀ, ਇਹ ਬਾਰਡਰ ਹੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਵੀਰੇ ਇੱਕ ਨੰਬਰ ਮੇਰਾ ਵੀਰ ਬੋਲਦੇ ਜਿਨ੍ਹਾਂ ਤੇ ਸੰਪਰਕ ਕਰਨਾ ਵੀਰਾਂ ਨੇ।
98787 07057, 98787 07057, ਪਿੰਡ ਰਾਜੋਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਇਹ ਸਨ ਵੀਰ ਹੀਰਾ ਮੇਰੇ ਨਾਲ, ਪੂਰੀ ਡਿਟੇਲ ਵੀਰ ਨੇ ਦੱਸਤੀ ਆ। ਬਾਕੀ ਪਸ਼ੂ ਪਸੰਦ ਆਉਣ ਵਾਲੇ ਆ, ਜਿਹੜੇ ਵੀਰ ਨੂੰ ਜਚੂਗਾ, ਜਿੱਦਾਂ ਵੀ ਕੋਈ ਵੀਰ ਸੰਪਰਕ ਕਰੂਗਾ, ਜਿੱਦਾਂ ਵੀ ਤਾਲਮੇਲ ਬਿਠਾਉਣਾ ਚਾਹੁੰਦੇ ਹੋ ਤੁਸੀਂ ਬਿਠਾ ਸਕਦੇ ਜੇ। ਲਓ ਵੀ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।